ਮੰਤਰੀ ਤੀਜੀ ਵਾਰ Rashtrapati Bhavan ਦੇ ਵਿੱਚ ਸਹੁੰ ਚੁੱਕ ਸਮਾਗਮ ਦੇ ਵਿੱਚ ਜਿਹੜੇ ਨੇ ਸਹੁੰ ਚੁੱਕਣਗੇ, ਜਿਸ ਦੇ ਵਿੱਚ ਵੱਡੀਆਂ ਹਸਤੀਆਂ ਜਿਹੜੀਆਂ ਨੇ ਤੇ ਨਾਲ ਹੀ ਜਿੰਨੇ ਵੀ ਜਿਹੜੇ ਰਾਸ਼ਟਰ ਐਮਪੀ ਬਣੇ ਨੇ ਦੇਸ਼ ਦੇ ਵਿੱਚ ਉਨ ਉਹ ਉੱਥੇ ਮੌਜੂਦ ਰਹਿਣਗੇ। ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ Rashtrapati Bhavan ਦੀਆਂ, ਜਿੱਥੇ ਲਗਾਤਾਰ ਤਿਆਰੀਆਂ ਚੱਲ ਰਹੀਆਂ ਨੇ। ਤਿਆਰੀਆਂ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਵੱਡੇ ਪੱਧਰ ਤੇ Rashtrapati Bhavan ਦੇ ਵਿੱਚ ਜਿਹੜੀ ਹੈ ਤਿਆਰੀਆਂ ਚੱਲ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਬੀਤੀ ਦਿਨੇ ਚੋਣਾਂ ਹੋਈਆਂ, ਜਿਸ ਤੋਂ ਬਾਅਦ ਲਗਾਤਾਰ ਤੀਜੀ ਵਾਰ ਇਸ ਵਾਰ bjp ਬਹੁਮਤ ਨਹੀਂ ਲੈ ਪਾਈ, ਪਰ ਗਠਬੰਧਨ ਦੇ ਨਾਲ ਜੇਕਰ ਨਿਤਿਸ਼ ਕੁਮਾਰ ਦੀ ਗੱਲ ਕਰੀਏ ਤੇ ਨਾਲ ਹੀ ਨਾਇਡੂ ਦੇ ਨਾਲ ਉਹਨਾਂ ਨੇ ਗਠਬੰਧਨ ਦੀ ਸਰਕਾਰ ਬਣਾਈ ਤੇ ਉਹਨਾਂ ਨੂੰ ਫਤਵਾ ਮਿਲਿਆ, ਤੇ ਤੀਜੀ ਵਾਰ ਉਹਨਾਂ ਨੂੰ ਪੀਐਮ ਐਜ਼ ਅ ਕੈਂਡੀਡੇਟ ਵਜੋਂ ਪੂਰੇ ਸਭ ਸਹਿਮਤੀ ਦੇ ਨਾਲ ਚੁਣਿਆ ਗਿਆ। ਜਿਸ ਤੋਂ ਬਾਅਦ ਹੁਣ ਕੱਲ ਸਵਾ ਕੁ ਸੱਤ ਵਜੇ ਸਵਾ ਕੁ ਸੱਤ ਵਜੇ ਕੱਲ Rashtrapati Bhavan ਦੇ ਬਾਹਰ ਜਿਹੜੇ ਇੱਕ ਵੱਡਾ ਪੰਡਾਲ ਬਣਾਇਆ ਜਾ ਰਿਹਾ, ਜਿਸ ਦੇ ਵਿੱਚ ਹਜ਼ਾਰਾਂ ਤੇ ਲੱਖਾਂ ਦੇ ਤਾਦਾਦ ਦੇ ਵਿੱਚ ਲੋਕ ਜਿਹੜੇ ਨੇ ਪਹੁੰਚਣਗੇ, ਜਿੱਥੇ ਜਿਸ ਦੀ ਤਿਆਰੀਆਂ ਚੱਲ ਰਹੀਆਂ ਨੇ, ਕੁਰਸੀਆਂ ਸਜਾਈਆਂ ਜਾ ਰਹੀਆਂ ਨੇ, ਰੈੱਡ ਕਾਰਪੇਟ ਸਜਾਇਆ ਜਾ ਰਿਹਾ ਹੈ। ਲਗਾਤਾਰ ਵੱਡੀ ਤਾਦਾਦ ਦੇ ਵਿੱਚ ਵੱਡੇ ਤਾਦਾਦ ਦੇ ਵਿੱਚ ਜਿਹੜਾ ਇਹ ਸਮਾਗਮ ਦੀ ਤਿਆਰੀਆਂ ਚੱਲ ਰਹੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Rashtrapati Bhavan ਦੀਆਂ। Rashtrapati Bhavan ਦੇ ਬਾਹਰ ਇਹ ਸਮਾਗਮ ਹੋਣਾ ਹੈ ਸਵਾ ਕੁ ਸੱਤ ਵਜੇ ਸਵਾ ਸੱਤ ਵਜੇ ਪ੍ਰਧਾਨ ਮੰਤਰੀ ਨਰਿੰਦਰ Modi ਜਿਹੜੇ ਨੇ, ਨਰਿੰਦਰ Modi ਇੱਕ ਵਾਰ ਫਿਰ ਤੀਜੀ ਵਾਰ ਤੀਜੀ ਵਾਰ ਤੁਹਾਨੂੰ ਦੱਸ ਦਈਏ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਪਰ ਤੀਜੀ ਵਾਰ ਉਹਨਾਂ ਨੇ ਐਜ਼ ਅ ਪ੍ਰਧਾਨ ਮੰਤਰੀ ਸਹੁੰ ਚੁੱਕ ਸਹੁੰ ਚੁੱਕਣਾ ਹੈ। ਤਾਂ ਤਸਵੀਰਾਂ ਜਿਹੜੇ ਨੇ Rashtrapati Bhavan ਦੀਆਂ ਨੇ, ਜਿੱਥੇ ਕੱਲ ਇੱਕ ਵੱਡਾ ਸਮਾਗਮ ਰੱਖਿਆ ਗਿਆ, ਜਿਸ ਦੇ ਵਿੱਚ ਮਹਾਨ ਜਿਹੜੇ ਨੇ ਹਸਤੀਆਂ ਜਿਹੜੇ ਨੇ ਇੱਥੇ ਪਹੁੰਚਣਗੇ। ਜੇਕਰ ਗੱਲ ਕਰੀਏ ਵੱਡੇ ਵਕੀਲ ਦੇ ਨਾਲ ਹੀ ਜਿਹੜੇ ਫੇਮਸ ਪਰਸਨੈਲਿਟੀ ਨੇ, ਜਿਹਨੇ ਪਦਮ ਸ਼੍ਰੀ ਅਵਾਰਡ ਮਿਲਿਆ ਹੋਇਆ ਹੈ, ਕਈ ਜਿਹੜੇ ਵੱਡੇ ਜਿਹੜੇ ਆਪਣੇ ਕੰਮਾਂ ਦੇ ਵਿੱਚ ਮਾਹਿਰ ਨੇ, ਤੇ ਨਾਲ ਹੀ ਦੱਸਿਆ ਜਾ ਰਿਹਾ ਕਿ ਜਿਹੜੇ ਕਰਮਚਾਰੀ ਜਿਹੜੇ ਨੇ ਉਹ ਉਹ ਵੀ ਇੱਥੇ ਪਹੁੰਚ ਰਹੇ ਨੇ। ਇਸ ਦੇ ਨਾਲ ਹੀ ਵੱਡੀਆਂ ਹਸਤੀਆਂ ਜਿਹੜੇ ਫੇਮਸ ਪਰਸਨੈਲਿਟੀ ਨੇ ਜਾਂ ਵੱਡੇ ਵੱਡੇ ਜਿਹੜੇ ਸ਼ਖਸੀਅਤ ਨੇ ਉਹ ਇਸ ਸਮਾਗਮ ਦੇ ਵਿੱਚ ਮੌਜੂਦ ਹੋਣਗੇ। ਤੇ ਨਾਲ ਹੀ ਜਿਹੜੇ ਵੀ ਦੇਸ਼ ਦੇ ਵਿੱਚ ਐਮਪੀ ਚੁਣੇ ਗਏ ਨੇ, ਲੋਕਾਂ ਵੱਲੋਂ ਜਿਹੜਾ ਲੋਕਾਂ ਵੱਲੋਂ ਫਤਵਾ ਦਿੱਤਾ ਗਿਆ ਹੈ ਵੱਡੇ ਮਾਰਜਨ ਦੇ ਨਾਲ ਜਿਹੜੇ, ਤੇ ਨਾਲ ਹੀ ਜਿੱਥੇ ਜਿੱਥੋਂ ਐਮਪੀ ਚੁਣੇ ਗਏ ਨੇ ਸਾਰੇ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ। ਤਾਂ ਇਹ ਸਵਾ ਕੁ ਸੱਤ ਵਜੇ Rashtrapati Bhavan ਦੇ ਵਿੱਚ ਸਮਾਗਮ ਰੱਖਿਆ ਗਿਆ ਹੈ, ਜਿੱਥੇ ਕੱਲ ਨਰਿੰਦਰ Modi ਨੇ ਇੱਕ ਵਾਰ ਫਿਰ ਤੀਜੀ ਵਾਰ ਤੀਜੀ ਵਾਰ ਲਗਾਤਾਰ ਹੈਟ੍ਰਿਕ ਦੀ ਗੱਲ ਕਰੀਏ, ਹੈਟ੍ਰਿਕ ਤੀਜੀ ਵਾਰ ਸਹੁੰ ਚੁੱਕਣਾ ਹੈ। ਤਾਂ ਤੀਜੀ ਵਾਰ ਉਹ ਪ੍ਰਧਾਨ ਮੰਤਰੀ ਵਜੋਂ ਜਿਹੜਾ ਏ ਸਹੁੰ ਚੁੱਕਣਗੇ ਤੇ ਦੇਸ਼ ਦੀ ਫਿਰ ਇੱਕ ਵਾਰ ਦੇਸ਼ ਲਈ ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲਣਗੇ। ਤਸਵੀਰਾਂ ਦਿਖਾ ਰਹੇ ਹਾਂ Rashtrapati Bhavan ਦੀਆਂ। Rashtrapati Bhavan ਦੇ ਵਿੱਚ ਜਿਹੜੇ ਨੇ ਵੱਡੀ ਤਾਦਾਦ ਦੇ ਵਿੱਚ ਵੱਡੇ ਵੱਡਾ ਪੰਡਾਲ ਲਗਾਇਆ ਜਾ ਰਿਹਾ, ਲਗਾਤਾਰ ਕੁਰਸੀਆਂ, ਤਸਵੀਰਾਂ ਦਿਖਾ ਰਹੇ ਹਾਂ, ਕੁਰਸੀਆਂ ਲਗਾਈ ਜਾ ਰਹੇ ਨੇ ਵੱਡੇ ਤਾਦਾਦ ਦੇ ਵਿੱਚ। ਨਾਲ ਹੀ Rashtrapati Bhavan ਦੇ ਬਾਹਰ ਰੈੱਡ ਕਾਰਪੇਟ ਵਿਛਾਏ ਜਾ ਰਹੇ ਨੇ, ਜਿੱਥੇ ਕਿ ਪ੍ਰਧਾਨ ਮੰਤਰੀ ਨੇ ਸਵਾ ਕੁ ਸੱਤ ਵਜੇ ਜਿਹੜਾ ਸਹੁੰ ਚੁੱਕਣਾ ਹੈ ਤੇ ਐਜ਼ ਅ ਪ੍ਰਧਾਨ ਮੰਤਰੀ ਤੀਜੀ ਵਾਰ ਜਿਹੜੇ ਪ੍ਰਧਾਨ ਮੰਤਰੀ ਉਹਨਾਂ ਨੇ ਸਹੁੰ ਚੁੱਕਣਾ ਹੈ। ਤਾਂ ਵਧੇਰੇ ਜਾਣਕਾਰੀ ਲਈ ਕੱਲ ਕੀ ਕੀ ਸਮਾਗਮ ਦੇ ਵਿੱਚ ਰਹੇਗਾ, ਇਸ ਲਈ ਮੇਰੇ ਸਹਿਯੋਗੀ ਵਨੀਤ ਜੁੜ ਚੁੱਕੇ ਨੇ। ਜੀ ਵਨੀਤ, ਕੱਲ Rashtrapati Bhavan ਦੇ ਵਿੱਚ ਪ੍ਰਧਾਨ ਨਰਿੰਦਰ Modi ਨੇ ਇੱਕ ਵਾਰ ਫਿਰ ਤੀਜੀ ਵਾਰ, ਮਾਫ ਕੀਜੀਏਗਾ, ਤੀਜੀ ਵਾਰ ਐਜ਼ ਅ ਪ੍ਰਧਾਨ ਮੰਤਰੀ ਉਹਨਾਂ ਨੇ ਸ਼ਪਥ ਲੈਣਾ ਸਵਾ ਕੁ ਸੱਤ ਵਜੇ ਤੇ Rashtrapati Bhavan ਦੀਆਂ ਤਸਵੀਰਾਂ ਸਾਹਮਣੇ, ਜਿਸ ਦੇ ਵਿੱਚ ਲਗਾਤਾਰ ਵੱਡੀ ਤਾਦਾਦ ਦੇ ਵਿੱਚ ਸਮਾਗਮ ਦੀਆਂ ਜਿਹੜੀਆਂ ਨੇ ਸਮਾਗਮ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਜਿਸ ਦੇ ਵਿੱਚ ਕੁਰਸੀਆਂ ਤੇ ਹੋਰ ਜਿਹੜੀ ਚੀਜ਼ਾਂ ਨੇ ਲਗਾਤਾਰ ਤਿਆਰੀਆਂ ਕੀਤੀਆਂ ਜਾ ਰਹੀਆਂ। ਤੇ ਕੱਲ ਜਿਹੜਾ ਇਹ ਸਮਾਗਮ ਹੋਗਾ, ਇਸ ਦੇ ਵਿੱਚ ਕਿਹੜੇ-ਕਿਹੜੇ ਸ਼ਖਸ ਜਿਹੜੇ ਨੇ ਬੁਲਾਏ ਜਾ ਰਹੇ ਨੇ ਤੇ ਹੋਰ ਕਿਹੋ ਜਿਹਾ ਕੱਲ ਦਾ ਸਮਾਗਮ ਰਹਿਣ ਵਾਲਾ ਹੈ?
ਦੇਖੋ ਰਵੀ, ਜਿਸ ਢੰਗ ਦੇ ਨਾਲ ਕੱਲ ਦੀਆਂ ਤਿਆਰੀਆਂ ਜਿਹੜੀਆਂ ਨੇ ਮੁਕੰਮਲ ਕਰ ਲਿੱਤੀਆਂ ਗਈਆਂ ਨੇ, Rashtrapati Bhavan ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ Modi ਜਿਹੜੇ ਨੇ ਉਹ ਤੀਜੀ ਵਾਰ ਸਹੁੰ ਚੁੱਕਦੇ ਹੋਏ ਨਜ਼ਰ ਆਉਣਗੇ, ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ ਔਰ ਉਹ ਸਹੁੰ ਚੁੱਕ ਸਮਾਗਮ ਨੂੰ ਲੈ ਕੇ ਹੀ ਅੱਜ Rashtrapati Bhavan ਦੇ ਵਿੱਚ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਕਰ ਦਿੱਤੀਆਂ ਗਈਆਂ ਸੀ।
ਜੀ ਜੀ
ਸਵੇਰ ਤੋਂ ਹੀ Rashtrapati Bhavan ਜਿਹੜਾ ਹੈ ਉਸ ਦੇ ਵਿੱਚ ਤਿਆਰੀਆਂ ਦਾ ਸਿਲਸਿਲਾ ਜਾਰੀ ਸੀ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ Modi ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਜਿਹੜੀ ਜਾਣਕਾਰੀ ਮਿਲ ਰਹੀ ਹੈ, ਕਈ ਦੂਜੇ ਦੇਸ਼ਾਂ ਦੇ ਜਿਹੜੇ ਕਹਿ ਸਕਦੇ ਆ ਪ੍ਰਤੀਨਿਧੀ ਉਹ ਵੀ ਹਿੱਸਾ ਲੈਣ ਲਈ ਪਹੁੰਚਦੇ ਹੋਏ ਨਜ਼ਰ ਆਉਣਗੇ, ਕਿਉਂਕਿ ਕਈ ਮਿੱਤਰ ਉਹਨਾਂ ਦੇ ਵਿਦੇਸ਼ਾਂ ਦੇ ਵਿੱਚ ਨੇ, ਉਹ ਆਉਣਗੇ, ਇਸ ਸਹੁੰ ਚੁੱਕ ਸਮਾਗਮ ਦਾ ਹਿੱਸਾ ਬਣਦੇ ਹੋਏ ਨਜ਼ਰ ਆਉਣਗੇ। ਇਸ ਤੋਂ ਇਲਾਵਾ ਵੱਖ-ਵੱਖ ਪਾਰਟੀਆਂ ਦੇ ਜਿਹੜੇ ਵੱਡੇ ਲੀਡਰ ਨੇ, ਜਿਹੜੇ ਐਨਡੀਏ ਦੇ ਘਟਕ ਦਲ ਨੇ, ਉਹ ਉੱਥੇ ਪਹੁੰਚਦੇ ਹੋਏ ਨਜ਼ਰ ਆਉਣਗੇ ਔਰ ਇਸ ਸਹੁੰ ਚੁੱਕ ਸਮਾਗਮ ਦਾ ਹਿੱਸਾ ਬਣਦੇ ਹੋਏ ਨਜ਼ਰ ਆਉਣਗੇ।
ਜੀ
bjp ਦੀ ਸਮੁੱਚੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਸ ਸਮਾਂ ਉੱਥੇ ਮੌਜੂਦ ਰਹੇਗੀ, ਕਿਉਂਕਿ ਤੀਜੀ ਵਾਰ ਪ੍ਰਧਾਨ ਮੰਤਰੀ ਜਿਹੜੇ ਨੇ ਸਹੁੰ ਚੁੱਕ ਕੇ ਇੱਕ ਇਤਿਹਾਸ ਰਚਣ ਜਾ ਰਹੇ ਨੇ ਔਰ ਉਸੇ ਦੀ ਤਿਆਰੀਆਂ ਦੀ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਜੀ
ਜੀ Rashtrapati Bhavan ਦੇ ਵਿੱਚ ਤਿਆਰੀਆਂ ਚੱਲ ਰਹੀਆਂ ਨੇ ਤੇ ਪ੍ਰਧਾਨ ਮੰਤਰੀ ਨਰਿੰਦਰ Modi ਨੇ ਪੱਤਰ ਦੇ ਕੇ ਰਾਸ਼ਟਰਪਤੀ ਨੂੰ ਜਿਹੜਾ ਇਹ ਆਪਣਾ ਪੱਤਰ ਸੌਂਪਿਆ ਤੇ ਨਾਲ ਹੀ ਜਿਹੜਾ ਇਹ ਸਰਕਾਰ ਬਣਾਉਣ ਦਾ ਜਿਹੜਾ ਹੱਕ ਜਤਾਇਆ ਤੇ ਨਾਲ ਹੀ ਕੱਲ ਸਵਾ ਕੁ ਸੱਤ ਵਜੇ ਸਮਾਗਮ ਰੱਖਿਆ ਗਿਆ ਹੈ।
ਦੇਖੋ ਸਰਕਾਰ ਬਣਾਉਣ ਦਾ
ਤਾਂ
ਦੇਖੋ ਸਰਕਾਰ ਬਣਾਉਣ ਦਾ ਰਵੀ, ਸਿੱਧੇ ਤੌਰ ਤੇ ਸਰਕਾਰ ਬਣਾਉਣ ਦਾ ਦਾਅਵਾ ਤੇ ਪਹਿਲੇ ਦਿਨ ਹੀ ਕਲੀਅਰ ਹੋ ਗਿਆ ਸੀ ਕਿ ਐਨਡੀਏ ਜਿਹੜੀ ਹੈ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰਦੀ ਨਜ਼ਰ ਆਏਗੀ, ਕਿਉਂਕਿ ਬਹੁਮਤ ਦੇ ਅੰਕੜੇ ਤੋਂ ਕਾਫੀ ਅੱਗੇ ਜਾਂਦੀ ਨਜ਼ਰ ਆਈ ਸੀ ਐਨਡੀਏ ਔਰ ਐਨਡੀਏ ਦੇ ਸਾਰੇ ਘਟਕ ਦਲ ਜਿਹੜੇ ਨੇ, ਚਾਹੇ ਉਸ ਦੇ ਵਿੱਚ ਚੰਦਰਬਾਬੂ ਨਾਇਡੂ ਦੀ ਗੱਲ ਕਰੀਏ, ਚਾਹੇ ਉਸ ਦੇ ਵਿੱਚ ਨਿਤਿਸ਼ ਕੁਮਾਰ ਦੀ ਗੱਲ ਕਰੀਏ, ਪਹਿਲੇ ਦਿਨ ਹੀ ਕਹਿੰਦੇ ਨਜ਼ਰ ਆਏ ਸੀ ਕਿ ਉਹ ਐਨਡੀਏ ਦੇ ਨਾਲ ਉਹਨਾਂ ਨੇ ਚੋਣ ਲੜਿਆ ਔਰ ਐਨਡੀਏ ਦੇ ਨਾਲ ਹੀ ਖੜੇ ਹੁੰਦੇ ਹੋਏ ਉਹ ਨਜ਼ਰ ਆ ਰਹੇ ਨੇ।
ਜੀ
ਤੇ ਇਸੇ ਕਰਕੇ ਇਹ ਸਪਸ਼ਟ ਹੋ ਗਿਆ ਸੀ ਕਿ ਦੇਸ਼ ਦੇ ਵਿੱਚ ਮੁੜ ਤੋਂ ਐਨਡੀਏ ਦੀ ਸਰਕਾਰ ਬਣਦੀ ਹੋਈ ਨਜ਼ਰ ਆ ਰਹੀ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ Modi ਜਿਹੜੇ ਨੇ ਕੱਲ ਸਹੁੰ ਵੀ ਚੁੱਕਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਇਸ ਵਾਰ ਉਹਨਾਂ ਦੀ ਕੈਬਨਿਟ ਦਾ ਕੀ ਸਰੂਪ ਰਹੇਗਾ ਇਹ ਵੇਖਣ ਵਾਲੀ ਗੱਲ ਰਹੇਗੀ, ਕਿਹੜੇ ਕਿਹੜੇ ਲੀਡਰ ਜਿਹੜੇ ਨੇ ਉਹ ਇਸ ਕੈਬਨਿਟ ਦਾ ਹਿੱਸਾ ਬਣਦੇ ਨਜ਼ਰ ਆਉਣਗੇ। ਇਸ ਦੇ ਨਾਲ ਹੀ ਐਨਡੀਏ ਨੂੰ ਇਸ ਵਾਰ ਐਨਡੀਏ ਦੇ ਵਿੱਚ ਜਿਹੜੇ ਨਿਤਿਸ਼ ਕੁਮਾਰ ਦੀ ਪਾਰਟੀ ਹੈ ਉਹਨਾਂ ਦੇ ਜਿਹੜੇ ਐਮਪੀ ਹੈ ਉਹਨਾਂ ਨੂੰ ਕਿਹੜੇ ਕਿਹੜਾ ਮੰਤਰਾਲੇ ਮਿਲਦਾ ਨਜ਼ਰ ਆਉਂਦਾ, ਕਿਹੜੇ ਕਿਹੜੇ ਉਹਨਾਂ ਦੇ ਵਿੱਚੋਂ ਮੰਤਰੀ ਬਣਾਏ ਜਾਂਦੇ ਨੇ। ਇਸ ਤੋਂ ਇਲਾਵਾ ਚੰਦਰਬਾਬੂ ਨਾਇਡੂ ਦੀ ਪਾਰਟੀ ਤੋਂ ਕਿਹੜੇ ਕਿਹੜੇ ਜਿਹੜੇ ਐਮਪੀ ਨੇ, ਜਿਹੜੇ ਮੰਤਰੀ ਬਣਾਏ ਜਾਂਦੇ ਨੇ, ਆਹ ਤਸਵੀਰ ਸਵੇਰੇ ਸਪਸ਼ਟ ਹੁੰਦੀ ਨਜ਼ਰ ਆਏਗੀ।
ਜੀ ਜੀ ਜੀ
ਲੇਕਿਨ ਅਹਿਮ ਹੈ ਇਸ ਵਕਤ ਪ੍ਰਧਾਨ ਮੰਤਰੀ ਨਰਿੰਦਰ Modi ਦਾ ਸਹੁੰ ਚੁੱਕਣਾ। ਕੱਲ ਸਮਾਗਮ ਜਿਹੜਾ ਸ਼ੁਰੂ ਹੋਏਗਾ, ਜਿਸ ਦੇ ਵਿੱਚ ਤੀਜੀ ਵਾਰ ਪ੍ਰਧਾਨ ਮੰਤਰੀ ਨਰਿੰਦਰ Modi ਜਿਹੜੇ ਨੇ ਉਹ ਸਹੁੰ ਚੁੱਕਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਪਹਿਲੇ ਦਿਨ ਹੀ ਜਦੋਂ ਚੋਣ ਦੇ ਨਤੀਜੇ ਆਏ ਸੀ, ਉਸ ਦਿਨ ਹੀ ਪ੍ਰਧਾਨ ਮੰਤਰੀ ਨਰਿੰਦਰ Modi ਨੇ ਜਿਹੜਾ bjp ਭਵਨ ਦੇ ਵਿੱਚ ਆਪਣਾ ਅਭਿਭਾਸ਼ਣ ਦਿੱਤਾ ਸੀ, ਸਪਸ਼ਟ ਕਰਤਾ ਸੀ ਕਿ ਇਸ ਵਾਰ ਉਹਨਾਂ ਦੀ ਸਰਕਾਰ ਜਿਹੜੀ ਹੈ ਕਿਸ ਕ੍ਰਾਈਟੀਰੀਆ ਦੇ ਨਾਲ ਲੋਕਾਂ ਦੀ ਭਲਾਈ ਲਈ ਕੰਮ ਕਰਦੀ ਨਜ਼ਰ ਆਏਗੀ।
ਜੀ ਜੀ
ਜਿਸ ਢੰਗ ਦੇ ਨਾਲ ਜਿਹੜੀ ਭ੍ਰਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਨੀਤੀ ਦੀ ਪ੍ਰਧਾਨ ਮੰਤਰੀ ਨੇ ਗੱਲ ਕੀਤੀ, ਯਾਨੀ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਵੱਡੇ ਫੈਸਲੇ ਸਰਕਾਰ ਲੈਂਦੀ ਹੋਈ ਨਜ਼ਰ ਆਏਗੀ, ਕਈ ਵੱਡੇ ਐਕਸ਼ਨ ਵੀ ਹੁੰਦੇ ਹੋਏ ਨਜ਼ਰ ਆਉਣਗੇ। ਲੇਕਿਨ ਫਿਲਹਾਲ ਕੱਲ ਦੀਆਂ ਤਸਵੀਰਾਂ ਅਹਿਮ ਰਹਿਣਗੀਆਂ। ਵੇਖਣ ਵਾਲੀ ਗੱਲ ਰਹੇਗੀ ਕਿ ਵਿਰੋਧੀ ਧਿਰ ਤੋਂ, ਕਿਉਂਕਿ ਇੰਡੀਆ ਅਲਾਇੰਸ ਤੋਂ ਵੇਖਣ ਵਾਲੀ ਗੱਲ ਰਹੇਗੀ ਕਿਹੜੇ ਕਿਹੜੇ ਲੀਡਰ ਜਿਹੜੇ ਨੇ ਇਸ ਸਹੁੰ ਚੁੱਕ ਸਮਾਗਮ ਦਾ ਵੀ ਹਿੱਸਾ ਬਣਦੇ ਨੇ, ਕਿਉਂਕਿ ਇਸ ਸਹੁੰ ਚੁੱਕ ਸਮਾਗਮ ਲਈ ਨਿਮੰਤਰਣ ਜਿਹੜਾ ਉਹ ਸਾਰਿਆਂ ਨੂੰ ਭੇਜਿਆ ਜਾਂਦਾ ਹੈ ਕਿ ਵਿਰੋਧੀ ਧਿਰ ਜਿਹੜੀ ਹੈ ਉਹ ਵੀ ਇਸ ਦੇ ਵਿੱਚ ਸ਼ਾਮਲ ਹੋਏ, ਕਿਉਂਕਿ ਪ੍ਰਧਾਨ ਮੰਤਰੀ ਕਿਸੇ ਇੱਕ ਪਾਰਟੀ ਦਾ ਨਹੀਂ ਬਲਕਿ ਪੂਰੇ ਦੇਸ਼ ਦਾ ਹੁੰਦਾ ਹੈ। ਤੇ ਇਸੇ ਕਰਕੇ ਕੱਲ ਦੇ ਸਮਾਗਮ ਦੀਆਂ ਹੁਣ ਤਸਵੀਰਾਂ ਦਾ ਇੰਤਜ਼ਾਰ ਕਰਨਾ ਹੋਏਗਾ ਕਿ ਕੌਣ ਕੌਣ ਉੱਥੇ ਪਹੁੰਚਦਾ ਹੋਇਆ ਨਜ਼ਰ ਆਉਂਦਾ ਹੈ। ਜੀ
ਜੀ ਵਨੀਤ, ਪਹਿਲੀ ਵਾਰ ਅਜਿਹੀਆਂ ਤਸਵੀਰਾਂ ਸਾਹਮਣੇ ਆਉਣਗੀਆਂ ਜਦੋਂ ਗੈਰ ਕਾਂਗਰਸੀ ਕਿਸੇ ਹੋਰ ਗੈਰ ਕਾਂਗਰਸੀ ਕਿਸੇ ਹੋਰ ਪਾਰਟੀ ਤੋਂ ਲਗਾਤਾਰ ਤੀਜੀ ਵਾਰ ਕੋਈ ਸ਼ਖਸ ਜਿਹੜਾ ਹੈ ਪ੍ਰਧਾਨ ਮੰਤਰੀ ਦਾ ਸਹੁੰ ਚੁੱਕ ਸਮਾਗਮ, ਪ੍ਰਧਾਨ ਮੰਤਰੀ ਵਜੋਂ ਜਿਹੜਾ ਅਹੁਦਾ ਸੰਭਾਲੇਗਾ। ਕਿਹੋ ਜਿਹੀ ਤਸਵੀਰਾਂ ਕੱਲ ਰਹਿਣ ਵਾਲੀਆਂ ਨੇ ਤੇ ਕਿਹੋ ਜਿਹਾ ਮਾਹੌਲ ਕੱਲ ਬਣਨ ਵਾਲਾ ਹੈ?
ਦੇਖੋ, ਜਿਹੜੀਆਂ ਤਸਵੀਰਾਂ ਨੇ ਸਵੇਰ ਤੋਂ ਹੀ ਸਪਸ਼ਟ ਹੋ ਜਾਣਗੀਆਂ ਕਿ ਕਿਸ ਢੰਗ ਦੀਆਂ ਤਸਵੀਰਾਂ ਰਹਿੰਦੀਆਂ ਨੇ, ਕਿਸ ਢੰਗ ਦੇ ਨਾਲ welcome ਹੁੰਦਾ ਹੈ। bjp ਦੇ ਵਰਕਰ ਜਿਹੜੇ ਨੇ, bjp ਦੇ ਜਿਹੜੇ ਲੀਡਰ ਨੇ, bjp ਦੇ ਜਿਹੜੇ ਕਾਰਜਕਰਤਾ ਨੇ, ਉਹ ਇਸ ਤੀਜੀ ਵਾਰ ਦੇ ਸਹੁੰ ਚੁੱਕ ਸਮਾਗਮ ਨੂੰ ਕਿਸ ਲਹਿਜ਼ੇ ਦੇ ਵਿੱਚ ਲੈਂਦੇ ਨੇ, ਕਿਸ ਤਰ੍ਹਾਂ ਦਾ ਜੋਸ਼ ਉਹਨਾਂ ਦੇ ਅੰਦਰ ਵੇਖਣ ਨੂੰ ਮਿਲੇਗਾ, ਕਿਉਂਕਿ ਜਿਸ ਤੋਂ ਬਾਅਦ ਹੀ ਜੋਸ਼ ਦਾ ਜਸ਼ਨ ਜਿਹੜਾ ਉਹਨਾਂ ਦਾ ਸ਼ੁਰੂ ਹੋ ਗਿਆ ਸੀ। ਹਾਲਾਂਕਿ ਵਿਰੋਧੀ ਧਿਰ ਨੇ ਬੜੀ ਕੋਸ਼ਿਸ਼ਾਂ ਕੀਤੀਆਂ ਕਿ ਇਸ ਵਾਰ ਉਹਨਾਂ ਦੀ ਸਰਕਾਰ ਬਣਦੀ ਨਜ਼ਰ ਆਏ, ਲੇਕਿਨ ਤੀਜੀ ਵਾਰ ਐਨਡੀਏ ਜਿਹੜੀ ਹੈ ਦੇਸ਼ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ।
ਜੀ ਜੀ ਜੀ
ਔਰ ਆਜ਼ਾਦੀ ਤੋਂ ਬਾਅਦ ਐਸਾ ਪਹਿਲੀ ਵਾਰ ਹੋਇਆ ਕਿ congress ਤੋਂ ਬਾਅਦ ਕੋਈ ਪਾਰਟੀ ਇਹੋ ਜਿਹੀ ਹੈ ਜਿਹੜੀ ਲਗਾਤਾਰ ਤੀਜੀ ਵਾਰ ਸੈਂਟਰ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ। ਕਿ ਇਤਿਹਾਸ ਰਚਿਆ ਪ੍ਰਧਾਨ ਮੰਤਰੀ ਨਰਿੰਦਰ Modi ਨੇ, ਉਹਨਾਂ ਦੀ ਐਨਡੀਏ ਨੇ, ਉਹਨਾਂ ਦੀ ਪਾਰਟੀ ਨੇ, ਤੇ ਉਹੀ ਇਤਿਹਾਸ ਜਿਹੜਾ ਹੈ ਉਸਦੀ ਕੱਲ ਸਪਸ਼ਟ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਉਣਗੀਆਂ, ਕਿਉਂਕਿ ਜਿਹੜਾ ਸਮੁੱਚਾ ਦੇਸ਼ ਜਿਹੜੇ ਉੱਥੇ ਨਹੀਂ ਪਹੁੰਚ ਪਾ ਰਹੇ ਉਹ ਆਪਣੇ ਟੀਵੀਆਂ ਰਾਹੀਂ ਇਸ ਜਸ਼ਨ ਦਾ ਹਿੱਸਾ ਬਣਦੇ ਨਜ਼ਰ ਆਉਣਗੇ, ਸਹੁੰ ਚੁੱਕ ਸਮਾਗਮ ਦਾ ਹਿੱਸਾ ਬਣਦੇ ਨਜ਼ਰ ਆਉਣਗੇ। ਔਰ ਜਿਹੜੇ ਲੋਕ ਉੱਥੇ ਪਹੁੰਚਣਗੇ ਉਹਨਾਂ ਦਾ ਕੀ ਪ੍ਰਤੀਕਰਮ ਰਹਿੰਦਾ ਹੈ, ਇਹ ਹੁਣ ਅਹਿਮ ਰਹੇਗਾ।
ਜੀ
ਜੀ।
ਜੀ ਵਨੀਤ, ਜਿਵੇਂ ਚੋਣਾਂ ਦੀਆਂ ਗਿਣਤੀਆਂ ਚੱਲ ਰਹੀਆਂ ਸੀ ਲਗਾਤਾਰ, ਨੰਬਰ ਕਦੀ ਇੱਧਰ ਜਾ ਰਹੇ ਸੀ, ਕਦੇ ਨੰਬਰ ਉੱਧਰ ਜਾ ਰਹੇ ਸੀ, ਤਾਂ ਲਗਾਤਾਰ ਇਸ ਦੇ ਵਿੱਚ ਖਬਰ ਸਾਹਮਣੇ ਆਈ ਕਿ ਨਿਤਿਸ਼ ਕੁਮਾਰ ਨਿਤਿਸ਼ ਕੁਮਾਰ ਨੂੰ ਪਹਿਲੇ ਡਿਪਟੀ ਪ੍ਰਧਾਨ ਮੰਤਰੀ ਦਾ ਅਹੁਦਾ ਐਨਡੀਏ ਅਲਾਇੰਸ ਵੱਲੋਂ ਦਿੱਤਾ ਗਿਆ। ਉਸ ਤੋਂ ਬਾਅਦ ਫਿਰ ਹੁਣ ਖਬਰ ਸਾਹਮਣੇ ਆਈ ਕਿ ਉਹਨਾਂ ਨੂੰ ਐਜ਼ ਅ ਪ੍ਰਾਈਮ ਮਿਨਿਸਟਰ ਵੀ ਜਿਹੜਾ ਅਹੁਦਾ ਦਿੱਤਾ ਗਿਆ, ਪਰ ਉਹਨਾਂ ਨੇ ਇਹ ਅਹੁਦਾ ਜਿਹੜਾ ਹੈ ਉਹਨਾਂ ਨੇ ਠੁਕਰਾ ਕੇ ਐਨਡੀਏ ਦਾ ਸਾਥ ਦੇਣ ਦੀ ਜਿਹੜੀ ਹੈ ਉਹਨਾਂ ਨੇ ਗੱਲ ਕਹੀ। ਪਰ ਤੁਹਾਨੂੰ ਕੀ ਲੱਗਦਾ, ਕਿਉਂਕਿ ਜਿਵੇਂ ਨਿਤਿਸ਼ ਕੁਮਾਰ ਦੀ ਗੱਲ ਕਰੀਏ, ਚੰਦਰਬਾਬੂ ਨਾਇਡੂ ਦੀ ਗੱਲ ਕਰੀਏ, ਉਹਨਾਂ ਦਾ ਪਿਛੋਕੜ ਦੇਖੀਏ ਤਾਂ ਲਗਾਤਾਰ ਉਹ ਇੱਕ ਦਲ ਤੋਂ ਦੂਜੇ ਦਲ ਉਹਨਾਂ ਲਈ ਆਮ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਪੰਜ ਸਾਲ ਐਨਡੀਏ ਰੱਖ ਪਾਊਗੀ, ਆਪਣੇ ਉਹਨਾਂ ਦੇ ਨਾਲ ਜੋੜ ਕੇ ਰੱਖ ਸਕਦੀ ਹੈ, ਜਾਂ ਅੱਗੇ ਤਸਵੀਰਾਂ ਕੁਝ ਹੋਰ ਜਿਹੜੇ ਸਾਹਮਣੇ ਆਊਗੀਆਂ?
ਦੇਖੋ ਰਵੀ, ਦੇਖੋ ਰਵੀ ਰਵੀ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ Modi ਦੀ ਨੀਤੀ ਹੈ, ਉਹ ਨੀਤੀ ਬਿਲਕੁਲ ਸਪਸ਼ਟ ਹੈ।
ਜੀ
ਉਹ ਸਪਸ਼ਟ ਕਰਕੇ ਚੱਲਦੇ ਨੇ ਕਿ ਕਿਸ ਢੰਗ ਦੇ ਨਾਲ ਉਹਨਾਂ ਦੀ ਸਰਕਾਰ ਜਿਹੜੀ ਹੈ ਕੰਮ ਕਰੇਗੀ। ਨਿਤਿਸ਼ ਕੁਮਾਰ ਨੇ ਪਿਛਲਾ ਪਿਛਲਾ ਅਗਰ ਸਮੇਂ ਦੀ ਨਿਤਿਸ਼ ਕੁਮਾਰ ਦੀ ਗੱਲ ਕਰੀਏ, ਜਦੋਂ ਵੀ ਐਨਡੀਏ ਦਾ ਹਿੱਸਾ ਰਹੇ ਨੇ ਨਿਤਿਸ਼ ਕੁਮਾਰ, ਤੇ ਉਹ ਉਸ ਨੀਤੀ ਨੂੰ ਸਪਸ਼ਟ ਤੌਰ ਤੇ ਜਾਣਦੇ ਨੇ।
ਜੀ
ਔਰ ਜਿਸ ਢੰਗ ਦੇ ਨਾਲ ਗੱਲਾਂ ਆ ਰਹੀਆਂ ਸੀ ਕਿ ਨਿਤਿਸ਼ ਕੁਮਾਰ ਛੱਡ ਸਕਦੇ ਨੇ, ਨਿਤਿਸ਼ ਕੁਮਾਰ ਬਦਲ ਸਕਦੇ ਨੇ, ਨਿਤਿਸ਼ ਕੁਮਾਰ ਦੇ ਬਾਰੇ ਇਹ ਵੀ ਕਿਹਾ ਜਾਂਦਾ ਸੀ ਕਿ ਉਹਨਾਂ ਦਾ ਪਿਛੋਕੜ ਵੀ ਇਹੋ ਜਿਹਾ ਹੀ ਹੈ, ਲੇਕਿਨ ਨਿਤਿਸ਼ ਕੁਮਾਰ ਦੇ ਕੋਲ ਇਸ ਵਕਤ ਬਾਰਾਂ ਐਮਪੀ ਹੈ, ਤੇ ਜੇਕਰ ਆਪਣੇ ਬਾਰਾਂ ਐਮਪੀ ਲੈ ਕੇ ਇੰਡੀਆ ਅਲਾਇੰਸ ਦਾ ਹਿੱਸਾ ਵੀ ਬਣਦੇ ਨੇ ਤਾਂ ਵੀ ਇੰਡੀਆ ਅਲਾਇੰਸ ਜਿਹੜਾ ਉਹ ਸਰਕਾਰ ਬਣਾਉਂਦਾ ਹੋਇਆ ਨਜ਼ਰ ਨਹੀਂ ਆਏਗਾ, ਕਿਉਂਕਿ ਬਹੁਮਤ ਦੇ ਅੰਕੜੇ ਤੋਂ ਬਹੁਤ ਦੂਰ ਹੈ।
ਜੀ ਨਹੀਂ ਜੀ।
ਹਾਂ, ਚੰਦਰਬਾਬੂ ਨਾਇਡੂ ਅਗਰ ਨਿਤਿਸ਼ ਕੁਮਾਰ ਦੇ ਨਾਲ ਜਾਂਦੇ ਨੇ ਤੇ ਫਿਰ ਸੰਕਟ ਦੀ ਘੜੀ ਹੋ ਸਕਦੀ ਸੀ, ਲੇਕਿਨ ਚੰਦਰਬਾਬੂ ਨਾਇਡੂ ਆਪਣੀ ਸਟੇਟ ਦੇ ਵਿੱਚ, ਕਿਉਂਕਿ ਚੰਦਰਬਾਬੂ ਨਾਇਡੂ ਦੀ ਸਟੇਟ ਦੀ ਜੇਕਰ ਗੱਲ ਕਰੀਏ ਤੇ ਜਿਸ ਢੰਗ ਦੇ ਨਾਲ ਇੱਕ ਇਹੋ ਜਿਹਾ ਵੀ ਸਮਾਂ ਆਇਆ ਸੀ ਕਿ ਚੰਦਰਬਾਬੂ ਨਾਇਡੂ ਇਹ ਤੱਕ ਕਹਿੰਦੇ ਨਜ਼ਰ ਆਏ ਸੀ ਕਿ ਜਦੋਂ ਤੱਕ ਉਹ ਜਿੱਤਦੇ ਨਹੀਂ ਆਪਣੇ ਸਟੇਟ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਐਂਟਰ ਨਹੀਂ ਹੋਣਗੇ।
ਤੂੰ ਆ ਜਾ।
ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਰੋਂਦੇ ਹੋਏ ਵੀ ਚੰਦਰਬਾਬੂ ਨਾਇਡੂ ਜਿਹੜੇ ਨੇ ਉਹ ਨਜ਼ਰ ਆਏ ਸੀ। ਤੇ ਚੰਦਰਬਾਬੂ ਨਾਇਡੂ ਲਈ ਵੀ ਇੱਕ ਅਹਿਮ ਮੌਕਾ, ਕਿਉਂਕਿ ਸਟੇਟ ਦੇ ਵਿੱਚ ਉਹਨਾਂ ਦੀ ਸਰਕਾਰ ਹੈ ਔਰ ਉਹ ਬਤੌਰ ਜਿਹੜੇ ਕਹਿ ਸਕਦੇ ਹਾਂ ਮੁੱਖ ਮੰਤਰੀ ਸਹੁੰ ਚੁੱਕ ਰਹੇ ਨੇ।
कैसा साथ रहने वाला वो।
ਤੇ ਇਸੇ ਢੰਗ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ Modi ਦੀ ਗੱਲ ਕਰੀਏ, ਉਹਨਾਂ ਦਾ ਜਿਹੜਾ ਸਹਿਯੋਗ ਉਹਨਾਂ ਦੀ ਪਾਰਟੀ ਨੂੰ ਮਿਲਿਆ ਸੂਬੇ ਦੇ ਵਿੱਚ, ਉਹ ਕਿਤੇ ਨਾ ਕਿਤੇ ਉਸ ਸਹਿਯੋਗ ਨੂੰ ਚੰਦਰਬਾਬੂ ਨਾਇਡੂ ਕਿਸੇ ਵੀ ਸੂਰਤ ਦੇ ਵਿੱਚ ਨਹੀਂ ਗਵਾ ਸਕਦੇ, ਕਿਉਂਕਿ ਅਗਰ ਉਹ ਗਵਾਉਂਦੇ ਨੇ ਤੇ ਸਟੇਟ ਦੇ ਵਿੱਚ ਉਹਨਾਂ ਦੀ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਅਲਪਮਤ ਦਾ ਸਾਹਮਣਾ ਕਰਨਾ ਪੈ ਸਕਦਾ। ਇਸ ਕਰਕੇ ਚੰਦਰਬਾਬੂ ਨਾਇਡੂ ਜਿਹੜੇ ਨੇ ਉਹ ਲਗਾਤਾਰ bjp ਦੇ ਨਾਲ ਚੱਲਦੇ ਨਜ਼ਰ ਆ ਰਹੇ ਨੇ, ਐਨਡੀਏ ਦੇ ਨਾਲ ਚੱਲਦੇ ਨਜ਼ਰ ਆ ਰਹੇ ਨੇ। ਔਰ ਜਿਸ ਢੰਗ ਦੇ ਨਾਲ ਪਿਛਲੇ ਦੋ ਦਿਨਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਜਿੱਥੇ ਪ੍ਰਧਾਨ
ਜੀ।